ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਆਓ ਆਪ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨ੍ਹਾਂ ਦੇ ਮਾਤਾ, ਮਾਤਾ ਤ੍ਰਿਪਤਾ ਜੀ ਦਾ ਇਤਿਹਾਸ ਸਾਂਝਾ ਕੀਤਾ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਸਮੂਹ ਸਾਧ ਸੰਗਤ ਦੇ ਨਾਲ ਸਾਂਝ ਪਾਈਏ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਅਗਰ ਇਤਿਹਾਸ ਵਧੀਆ ਲੱਗੇ ਤੇ ਸਾਡਾ ਮਾਣ ਜ਼ਰੂਰ ਵਧਾਉਣਾ ਪਿਆਰਿਓ। ਆਓ, ਮਾਤਾ ਤ੍ਰਿਪਤਾ ਜੀ ਸਿੱਖ ਕੌਮ ਦੇ ਪਹਿਲੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਨੇ ਔਰ ਗੁਰੂ ਨਾਨਕ ਸਾਹਿਬ ਜੀ ਦੀ ਜਨਨੀ ਮਾਤਾ ਤ੍ਰਿਪਤਾ ਜੀ ਦੀ, ਜਿਨ੍ਹਾਂ ਦੀ ਇਤਿਹਾਸ ਦੇ ਵਿੱਚ ਖਾਸ ਜਗ੍ਹਾ ਹੈ। ਹਾਲਾਂਕਿ ਉਹਨਾਂ ਦੇ ਜਨਮ ਦਿਨ ਦੀ ਇਤਿਹਾਸ ਵਿੱਚ ਕੋਈ ਖਬਰ ਨਹੀਂ। ਕਿਹਾ ਜਾਂਦਾ ਹੈ ਕਿ ਉਹਨਾਂ ਦਾ ਜਨਮ ਸੰਨ 1442-43 ਦੇ ਆਸ-ਪਾਸ ਲਾਹੌਰ ਦੇ ਨੇੜੇ ਪਿੰਡ ਚਾਹਲ ਵਿੱਚ ਭਾਈ ਰਾਮਾ ਦੇ ਘਰ ਮਾਈ ਭਰਾਈ ਦੀ ਕੁੱਖੋਂ ਹੋਇਆ ਸੀ। ਇਹਨਾਂ ਦੀ ਸ਼ਾਦੀ ਰਾਏ ਭੋਏ ਦੀ ਤਲਵੰਡੀ ਦੇ ਰਹਿਣ ਵਾਲੇ ਸ਼ਿਵ ਰਾਮ ਤੇ ਮਾਈ ਬਨਾਰਸੀ ਦੇ ਪੁੱਤਰ ਮਹਿਤਾ ਕਾਲੂ ਜੀ ਦੇ ਨਾਲ ਹੋਈ। ਮਹਿਤਾ ਕਾਲੂ ਜੀ ਦਾ ਇੱਕ ਭਰਾ ਕ੍ਰਿਸ਼ਨ ਤੇ ਇੱਕ ਭੈਣ ਮਾਈ ਲੱਖੋ ਸੀ, ਜੋ ਮਾਤਾ ਤ੍ਰਿਪਤਾ ਨੂੰ ਬਹੁਤ ਪਿਆਰ ਕਰਦੇ ਸਨ। ਭਾਰਤ ਅੰਦਰ ਇਸਤਰੀ ਦੀ ਦੱਬੀ ਕੁਚਲੀ ਤੇ ਨਗਾਰ ਚੁੱਕੀ ਹਾਲਤ, ਇਸਤਰੀ ਦੇ ਮਾਣ ਸਨਮਾਨ ਤੇ ਉਸਦੇ ਹੱਕ ਲਈ ਜੇਕਰ ਕੋਈ ਜ਼ੋਰਦਾਰ ਆਵਾਜ਼ ਬੁਲੰਦ ਹੋਈ ਤਾਂ ਉਹ ਗੁਰੂ ਨਾਨਕ ਦੇਵ ਜੀ ਸਨ। ਉਹਨਾਂ ਨੇ ਔਰਤ ਨੂੰ ਜਿਸਮ ਜਾਂ ਆਕਾਰ ਦੇ ਰੂਪ ਵਿੱਚ ਨਹੀਂ, ਬਲਕਿ ਉਸਦੇ ਗੁਣਾਂ ਦੇ ਰੂਪ ਵਿੱਚ ਦੇਖਿਆ। ਗੁਰੂ ਸਾਹਿਬ ਨੇ ਉਹਨਾਂ ਸਾਰੇ ਗਲਤ ਖਿਆਲਾਂ ਤੇ ਕਰਾਰੀ ਚੋਟ ਕੀਤੀ ਜੋ ਇਸਤਰੀ ਨੂੰ ਮੁਕਤੀ ਦੇ ਰਾਹ ਵਿੱਚ ਰੁਕਾਵਟ ਸਮਝਦੇ ਸਨ ਅਤੇ ਉਹ ਖਿਆਲ ਜੋ ਇਸਤਰੀ ਨੂੰ ਜਿਸਮਾਨੀ ਅਤੇ ਦਿਮਾਗੀ ਤੌਰ ਤੇ ਕਮਜ਼ੋਰ ਸਾਬਤ ਕਰਨ ਦੀ ਕੋਸ਼ਿਸ਼ ਵਿੱਚ ਸਨ। ਗੁਰੂ ਸਾਹਿਬ ਨੇ ਕਿਹਾ, ਇਸਤਰੀ ਦਾ ਦਰਜਾ ਨੀਵਾਂ ਨਹੀਂ, ਸਗੋਂ ਮਰਦ ਦੇ ਬਰਾਬਰ ਹੈ, ਆਪਣੇ ਆਪ ਵਿੱਚ ਸੰਪੂਰਨ ਹੈ। ਉਹਨਾਂ ਨੇ ਆਪਣੀ ਬਾਣੀ ਵਿੱਚ ਕਿਹਾ, ਜਿਹੜੀ ਔਰਤ ਰਾਜਿਆਂ, ਮਹਾਰਾਜਿਆਂ, ਸੰਤਾਂ, ਮਹਾਤਮਾ ਤੇ ਮਹਾਂਪੁਰਸ਼ਾਂ ਨੂੰ ਜਨਮ ਦਿੰਦੀ ਹੈ, ਜਿਨ੍ਹਾਂ ਦੀ ਹੋਂਦ ਹੀ ਔਰਤ ਸਦਕਾ ਹੈ, ਉਹਨੂੰ ਕਿਵੇਂ ਮਾੜਾ ਕਹਿ ਸਕਦੇ ਹਾਂ ਪਿਆਰਿਓ? ਜਿਸ ਮਾਂ ਦੇ ਗਰਭ ਦੇ ਵਿੱਚੋਂ ਬੱਚਾ ਪੈਦਾ ਹੁੰਦਾ ਹੈ, ਜਿਸ ਵੇਲੇ ਸਿੱਧਾਂ ਦੇ ਨਾਲ ਗੋਸ਼ਟ ਹੋਈ ਸੀ ਤੇ ਗੁਰੂ ਨਾਨਕ ਸਾਹਿਬ ਜੀ ਤੋਂ ਸਵਾਲ ਰੱਖ ਦਿੱਤਾ ਸੀ ਕਿ ਤੁਸੀਂ ਇੱਕ ਗ੍ਰਹਿਸਤੀ ਜੀਵਨ ਬਤੀਤ ਕਰ ਰਹੇ ਹੋ, ਤੁਸੀਂ ਕਿਸ ਤਰੀਕੇ ਦੇ ਨਾਲ ਅਮਰ ਪਦਵੀ ਪਾ ਸਕਦੇ ਹੋ, ਕਿਸ ਤਰੀਕੇ ਨਾਲ ਪਰਮਾਤਮਾ ਨੂੰ ਪਾ ਸਕਦੇ ਹੋ, ਕਿਉਂਕਿ ਤੁਸੀਂ ਇੱਕ ਗ੍ਰਹਿਸਤੀ ਹੋ। ਤੇ ਫਿਰ ਉੱਥੇ ਉਹਨਾਂ ਸਿੱਧਾਂ ਨੂੰ ਸਤਿਗੁਰੂ ਨੇ ਸਿੱਖਿਆ ਦਿੱਤੀ ਕਿ ਭਲਿਓ, ਅਗਰ ਇਹ ਗ੍ਰਹਿਸਤੀ ਜੀਵਨ ਨਾ ਹੋਵੇ ਤੇ ਜਿਹੜੇ ਪ੍ਰਸ਼ਾਦੇ ਮੰਗ ਕੇ ਤੁਸੀਂ ਲੋਕਾਂ ਦੇ ਘਰਾਂ ਵਿੱਚੋਂ ਖਾਂਦੇ ਹੋ, ਤੁਹਾਨੂੰ ਉਹ ਪ੍ਰਸ਼ਾਦੇ ਕਦੇ ਵੀ ਕਿਤੋਂ ਵੀ ਨਹੀਂ ਮਿਲਣੇ। ਸੋ ਅਗਰ ਬੀਬੀਆਂ ਪਕਾਉਂਦੀਆਂ ਨੇ ਤੇ ਤੁਸੀਂ ਛਕਦੇ ਹੋ। ਨਿਰਉੱਤਰ ਕੀਤਾ। ਦੂਸਰਾ ਬਚਨ ਇਹ ਕੀਤਾ ਕਿ ਤੁਸੀਂ ਇਹ ਦੱਸੋ ਆਏ ਕਿਹੜੇ ਰਸਤੇ 'ਚੋਂ। ਸੋ ਨਾਲ ਹੀ ਉਹਨਾਂ ਨੇ ਇਹ ਗੁਰਬਾਣੀ ਦੇ ਵਿੱਚ ਦਰਜ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਪਿਆਰਿਓ, ਨਾਲ ਹੀ ਉਹਨਾਂ ਨੇ ਆਸਾ ਜੀ ਦੀ ਵਾਰ ਦੇ ਵਿੱਚ ਬਚਨ ਕੀਤੇ ਹੈ ਇਸਤਰੀ ਪ੍ਰਤੀ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡੋ ਹੀ ਭੰਡ ਭਾਲੀਏ। ਕਹਿਣ ਦਾ ਭਾਵ ਕਿ ਇਹ ਇਸਤਰੀ ਜਾਤੀ ਨਾ ਹੋਵੇ ਤੇ ਫਿਰ ਸੰਸਾਰ ਦਾ ਮਾਰਗ ਜਿਹੜਾ ਉਹ ਅੱਗੇ ਨਹੀਂ ਚੱਲਦਾ। ਸੋ ਕਹਿਣ ਦਾ ਭਾਵ ਕਿ ਗੁਰੂ ਸਾਹਿਬ ਨੇ ਉਹਨਾਂ ਸਾਰੇ ਗਲਤ ਖਿਆਲਾਂ ਤੇ ਕਰਾਰੀ ਚੋਟ ਕੀਤੀ ਜੋ ਇਸਤਰੀ ਨੂੰ ਮੁਕਤੀ ਦੇ ਰਾਹ ਵਿੱਚ ਰੁਕਾਵਟ ਸਮਝਦੇ ਸਨ ਅਤੇ ਉਹ ਖਿਆਲ ਜੋ ਇਸਤਰੀ ਨੂੰ ਜਿਸਮਾਨੀ ਅਤੇ ਦਿਮਾਗੀ ਤੌਰ ਤੇ ਕਮਜ਼ੋਰ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਸਨ। ਗੁਰੂ ਸਾਹਿਬ ਨੇ ਕਿਹਾ, ਇਸਤਰੀ ਦਾ ਦਰਜਾ ਨੀਵਾਂ ਨਹੀਂ, ਸਗੋਂ ਮਰਦ ਦੇ ਬਰਾਬਰ ਹੈ, ਆਪਣੇ ਆਪ ਵਿੱਚ ਸੰਪੂਰਨ ਹੈ। ਉਹਨਾਂ ਨੇ ਆਪਣੀ ਬਾਣੀ ਵਿੱਚ ਕਿਹਾ, ਜਿਹੜੀ ਔਰਤ ਰਾਜਿਆਂ ਮਹਾਰਾਜਿਆਂ ਸੰਤਾਂ ਮਹਾਤਮਾ ਮਹਾਂਪੁਰਸ਼ਾਂ ਨੂੰ ਜਨਮ ਦਿੰਦੀ ਹੈ, ਜਿਨ੍ਹਾਂ ਦੀ ਹੋਂਦ ਹੀ ਔਰਤ ਸਦਕਾ ਹੈ, ਉਹ ਮਾੜੀ ਕਿਵੇਂ ਹੋ ਸਕਦੀ ਹੈ? ਸੋ ਮਾਤਾ ਤ੍ਰਿਪਤਾ ਜੀ ਦੇ ਪਿਤਾ ਭਾਈ ਰਾਮਾ ਤੇ ਮਾਤਾ ਮਾਈ ਭਰਾਈ ਲਾਹੌਰ ਦੇ ਨੇੜੇ ਪਿੰਡ ਚਾਹਲ ਦੇ ਰਹਿਣ ਵਾਲੇ ਸਨ। 1464 ਵਿੱਚ ਮਾਤਾ ਤ੍ਰਿਪਤਾ ਨੇ ਆਪਣੇ ਪਹਿਲੇ ਬਾਲਕ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਨੂੰ ਜਨਮ ਦਿੱਤਾ ਔਰ 5 ਸਾਲ ਬਾਅਦ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਮਾਤਾ ਤ੍ਰਿਪਤਾ ਦੀ ਕੁੱਖੋਂ। ਇਹ ਬੇਬੇ ਨਾਨਕੀ ਜੀ ਬਹੁਤ ਛੋਟੇ ਨੇ ਤੇ ਜਦੋਂ ਆਂਢ ਗੁਆਂਢ ਲੋਕਾਂ ਦੇ ਘਰ ਵਿੱਚ ਜਾਂਦੇ ਨੇ ਤੇ ਜਿਨ੍ਹਾਂ ਦੇ ਘਰ ਬੱਚੇ ਖੇਡਦੇ ਸੀ, ਉਹ ਇਸ ਬੇਬੇ ਨਾਨਕੀ ਨੂੰ ਬੜਾ ਮਾੜਾ ਸਮਝਦੇ ਸਨ ਕਿ ਤੇਰੇ ਘਰ ਰੱਬ ਨੇ ਵੀਰ ਨਹੀਂ ਦਿੱਤਾ, ਤੂੰ ਲੜਕੀ ਹੈ, ਤੂੰ ਸਾਡੇ ਘਰ ਨਾ ਆਇਆ ਕਰ, ਸਾਡੇ ਘਰ ਨਾ ਖੇਡਿਆ ਕਰ। ਤੇ ਬੇਬੇ ਨਾਨਕੀ ਨੇ ਬੜੇ ਗਮਗੀਨ ਹੋ ਜਾਣਾ, ਘਰੇ ਜਾ ਕੇ ਅੰਦਰ ਬੈਠ ਕੇ ਉੱਚੀ ਉੱਚੀ ਜਦੋਂ ਰੋਣਾ ਤੇ ਮਾਤਾ ਤ੍ਰਿਪਤਾ ਨੇ ਗਲਵੱਕੜੀ ਵਿੱਚ ਲੈ ਕੇ ਕਹਿਣਾ, ਪੁੱਤਰ ਕੀ ਗੱਲ ਹੈ? ਤੇ ਜਦੋਂ ਸਾਰੀ ਵਿਥਿਆ ਦੱਸਣੀ ਤਾਂ ਅੰਦਰੋਂ ਇੱਕ ਹੌਕਾ ਵੀ ਨਿਕਲਣਾ ਔਰ ਨਾਲ ਹੀ ਸਤਿਗੁਰੂ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਜੀਓ, ਕਿਰਪਾ ਕਰ ਬੇਬੇ ਨਾਨਕੀ ਨੂੰ ਇੱਕ ਵੀਰ ਬਖਸ਼ਿਸ਼ ਕਰ। ਸੋ ਅਰਦਾਸ ਬੇਨਤੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। 5 ਸਾਲ ਦੀ ਜਦੋਂ ਬੇਬੇ ਨਾਨਕੀ ਹੋਈ ਤੇ ਸਤਿਗੁਰੂ ਨੇ ਕਿਰਪਾ ਕੀਤੀ, ਇਹਨਾਂ ਦੇ ਘਰ
ਇੱਕ ਅਵਤਾਰੀ ਪੁਰਸ਼ ਨੇ ਜਨਮ ਲਿਆ। ਔਰ ਜਿਸ ਵੇਲੇ ਬੱਚੇ ਨੇ ਜਨਮ ਲਿਆ, ਸਾਰੇ ਪਾਸੇ ਪਿਆਰਿਓ ਰੁਸ਼ਨਾਈਆਂ ਹੋ ਗਈਆਂ, ਸਾਰੇ ਪਾਸੇ ਚਾਨਣ ਹੀ ਚਾਨਣ ਹੋ ਗਿਆ। ਔਰ ਮਾਤਾ ਦੌਲਤਾਂ ਨੇ ਜਿਸ ਵੇਲੇ ਬੱਚੇ ਨੂੰ ਤੱਕਿਆ ਤੇ ਉਸ ਨੂੰ ਵੇਖ ਕੇ ਦੰਗ ਰਹਿ ਗਈ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਹੈ ਤੇ ਰੋਂਦਾ ਆਉਂਦਾ ਹੈ ਪਿਆਰਿਓ, ਪਰ ਇਹ ਬੱਚਾ ਜਿਹੜਾ ਹੈ ਇਹ ਦੁਨੀਆ 'ਤੇ ਹੱਸਦਾ ਆਇਆ ਹੈ।
ਔਰ ਨਾਲ ਹੀ ਸਾਰੀ ਲੁਕਾਈ ਦੇ ਵਿੱਚ ਚਾਨਣ ਹੋ ਗਿਆ ਔਰ ਨਾਲ ਹੀ ਜਿਵੇਂ ਭਾਗ ਖੁੱਲ੍ਹ ਜਾਂਦੇ ਨੇ ਹੱਥਾਂ ਦੀ ਛੋਹ ਦੇ ਨਾਲ, ਸੋ ਦਗ ਦਗ ਕਰਦਾ ਚਿਹਰਾ ਵੇਖ ਕੇ ਧੰਨ ਧੰਨ ਹੋ ਗਈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ ਹੈ। 15 ਅਪ੍ਰੈਲ 1469 ਈਸਵੀ ਨੂੰ ਲਾਹੌਰ ਤੋਂ ਕੁਝ ਮੀਲ ਦੂਰ ਸ਼ੇਖੂਪੁਰਾ, ਜ਼ਿਲ੍ਹਾ ਪੰਜਾਬ, ਪਾਕਿਸਤਾਨ ਦੀ ਰਾਏ ਭੋਏ ਦੀ ਤਲਵੰਡੀ ਵਿਖੇ ਗੁਰੂ ਨਾਨਕ ਦੇਵ ਜੀ ਦੇ ਸਨਮਾਨ ਵਿੱਚ ਉਸ ਨਗਰ ਦਾ ਨਾਮ ਵੀ ਮੁੜ ਕੇ ਨਨਕਾਣਾ ਸਾਹਿਬ ਰੱਖਿਆ ਗਿਆ ਤੇ ਪਿਆਰਿਓ ਬੇਟੇ ਦਾ ਨਾਮ ਵੀ ਨਾਨਕ ਰੱਖਿਆ ਗਿਆ। ਔਰ ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਗੁਰੂ ਨਾਨਕ ਦੇਵ ਜੀ ਵੱਡੇ ਹੁੰਦੇ ਗਏ, ਉਹਨਾਂ ਨੇ ਬਹੁਤ ਚੋਜ ਤਮਾਸ਼ੇ ਦੁਨੀਆ ਦੇ ਵਿੱਚ ਕੀਤੇ। ਹਰ ਸਵਾਲੀ ਨੇ ਉਹਨਾਂ ਦੇ ਅੱਗੇ ਸਵਾਲ ਰੱਖੇ ਤੇ ਹਰ ਸਵਾਲ ਦਾ ਜਵਾਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜੇ ਧੀਰਜ ਨਾਲ, ਬੜੇ ਠਰਮੇ ਨਾਲ ਦਿੱਤਾ। ਸਾਰੀ ਦੁਨੀਆ, ਸਾਰੀ ਲੁਕਾਈ ਦੇ ਉੱਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਰਮਣ ਕੀਤਾ, ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਸਾਰੀ ਦੁਨੀਆ ਨੂੰ ਚੰਗਾ ਪ੍ਰਭਾਵ ਬਖਸ਼ਿਸ਼ ਕੀਤਾ। ਔਰ ਪਿਆਰਿਓ, ਆਓ ਅੱਗੇ ਮਾਤਾ ਤ੍ਰਿਪਤਾ ਦਾ ਦੇਹਾਂਤ 1522 ਵਿੱਚ ਆਪਣੇ ਪਤੀ ਮਹਿਤਾ ਕਲਿਆਣ ਦਾਸ ਦੀ ਮ੍ਰਿਤੂ ਤੋਂ ਛੇਤੀ ਹੀ ਪਿੱਛੋਂ ਕਰਤਾਰਪੁਰ ਪਾਕਿਸਤਾਨ ਵਿਖੇ ਜਿਹੜਾ ਹੋ ਗਿਆ। ਔਰ ਮਾਤਾ ਤ੍ਰਿਪਤਾ ਕਿੰਨੀ ਭਾਗਾਂ ਭਰੀ ਜਨਨੀ ਹੋਵੇਗੀ, ਜਿਨ੍ਹਾਂ ਨੇ ਬੀਬੀ ਨਾਨਕੀ ਵਰਗੀ ਬੱਚੀ ਅਤੇ ਗੁਰੂ ਨਾਨਕ ਸਾਹਿਬ ਜੀ ਵਰਗੇ ਰੱਬੀ ਨੂਰ ਨੂੰ ਜਨਮ ਦਿੱਤਾ। ਮਾਤਾ ਤ੍ਰਿਪਤਾ ਸਿੱਖ ਧਰਮ ਵਿੱਚ ਪਹਿਲੀ ਔਰਤ ਸੀ, ਜਿਸ ਨੇ ਆਪਣੇ ਬੱਚੇ ਦੀ ਖੁਸ਼ੀ, ਉਸ ਦੇ ਸੰਸਕਾਰ ਫਰਜ਼ਾਂ ਲਈ ਆਪਣੇ ਪੁੱਤਰ ਦਾ ਕਈ ਸਾਲ ਵਿਛੋੜਾ ਬਰਦਾਸ਼ਤ ਵੀ ਕੀਤਾ, ਪਰ ਉਸ ਦੇ ਨੇਕ ਰਾਹ ਵਿੱਚ ਰੋੜਾ ਨਾ ਅਟਕਾਇਆ ਔਰ ਸੱਚੇ ਦਿਲ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਪਰਵਰਿਸ਼ ਕੀਤੀ। ਬਾਪੂ ਕਾਲੂ ਜੀ ਜਿਹੜੇ ਸਨ, ਆਪ ਜੀ ਨੂੰ ਪਤਾ ਹੈ ਕਿ ਕਿਤਨੇ ਕਠੋਰ ਸੁਭਾਅ ਦੇ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਨੂੰ ਜਾਣਨ ਵਾਲੇ ਸਭ ਤੋਂ ਪਹਿਲਾਂ ਮਾਤਾ ਦੌਲਤਾਂ ਸੀ ਔਰ ਦੂਸਰੇ ਨੰਬਰ 'ਤੇ ਉਹਨੂੰ ਜਾਣਨ ਵਾਲੀ ਬੇਬੇ ਨਾਨਕੀ ਜੀ ਸੀ
ਅਤੇ ਤੀਜੇ ਨੰਬਰ 'ਤੇ ਰਾਏ ਬੁਲਾਰ ਜੀ, ਜੋ ਗੁਰੂ ਨਾਨਕ ਸਾਹਿਬ ਨੂੰ ਜਾਣਦੇ ਸਨ। ਬਾਬਾ ਮਹਿਤਾ ਕਾਲੂ ਜੀ ਇਸ ਬਾਰੇ ਜ਼ਿਆਦਾ ਵਿਸਤਾਰ ਸਹਿਤ ਨਹੀਂ ਸਨ ਜਾਣਦੇ। ਉਹ ਆਪਣੇ ਹਿਸਾਬ ਦੇ ਨਾਲ ਹੀ ਚੱਲਦੇ ਸਨ, ਆਪਣੀ ਮਰਜ਼ੀ ਦੇ ਨਾਲ ਚੱਲਦੇ ਸਨ। ਗੁਰੂ ਨਾਨਕ ਸਾਹਿਬ ਜੀ ਸ਼ੁਰੂ ਤੋਂ ਲੈ ਕੇ ਹੀ ਜਿਵੇਂ ਜਿਵੇਂ ਛੋਟੇ ਹੋਣ ਤੋਂ ਵੱਡੇ ਹੋਏ, ਪਿਆਰਿਓ, ਕਦੀ ਕੋਈ ਭਾਂਡਾ ਚੁੱਕਣਾ, ਗੁਆਂਢੀਆਂ ਦੇ ਘਰ ਛੱਡ ਆਉਣਾ, ਜਿਹਦੇ ਵਿੱਚ ਚੀਜ਼ ਪਾ ਕੇ ਗੁਆਂਢੀਆਂ ਨੂੰ ਦੇ ਦੇਣੀ। ਕਹਿਣ ਦਾ ਭਾਵ ਕਿ ਉਹਨਾਂ ਦਾ ਇਹਨਾਂ ਸੰਸਾਰੀ ਚੀਜ਼ਾਂ ਤੋਂ ਬਿਲਕੁਲ ਮੋਹ ਨਹੀਂ ਸੀ। ਆਪਣੇ ਹਾਣੀਆਂ ਦੇ ਨਾਲ ਖੇਡਦੇ ਹੋਏ ਵੀ ਥੋੜ੍ਹਾ ਜਿਹਾ ਉਪਰਾਮ ਰਹਿੰਦੇ ਸਨ, ਤਾਂ ਕਿ ਉਹ
ਇੱਕ ਕਿਸਮ ਦੀ ਉਹਨਾਂ ਦੀ ਭਜਨ ਬੰਦਗੀ ਸੀ ਜੋ ਚੱਲਦੀ ਸੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਜਿਵੇਂ ਜਿਵੇਂ ਵੱਡੇ ਹੋਏ ਔਰ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਂਧੇ ਦੇ ਕੋਲ ਪੜ੍ਹਨ ਵਾਸਤੇ ਘੱਲਿਆ ਔਰ ਪਾਂਧੇ ਨੂੰ ਪੜ੍ਹਾ ਕੇ ਘਰ ਆ ਗਏ। ਮੌਲਵੀ ਦੇ ਕੋਲ ਘੱਲਿਆ, ਮੌਲਵੀ ਨੂੰ ਸਿੱਖਿਆ ਦੇ ਕੇ ਘਰ ਆ ਗਏ। ਔਰ ਇਸੇ ਤਰ੍ਹਾਂ ਹੀ ਪਿਆਰਿਓ, ਜਦੋਂ ਉਹਨਾਂ ਦੇ ਗਲ ਦੇ ਵਿੱਚ ਜੰਝੂ ਪਾਉਣ ਲੱਗੇ ਤੇ ਫਿਰ ਉਹਨਾਂ ਨੇ ਪੰਡਤ ਹਰਦਿਆਲ ਨੂੰ ਸਾਰੀ ਵਿਥਿਆ ਦੱਸੀ ਕਿ ਐਸਾ ਜੰਝੂ ਪਾਓ ਜਿਹੜਾ ਜੰਝੂ ਕਦੇ ਮੈਲਾ ਨਾ ਹੋਵੇ, ਜਿਹੜਾ ਜੰਝੂ ਕਦੇ ਗਲੇ ਨਾ, ਜਿਹੜਾ ਜੰਝੂ ਦੁਬਾਰਾ ਫੇਰ ਬਣਾ ਕੇ ਪਾਉਣ ਦੀ ਉਹਦੀ ਜ਼ਰੂਰਤ ਹੀ ਨਾ ਪਵੇ। ਸੋ ਨਿਰਉੱਤਰ ਹੋ ਗਿਆ ਪੰਡਤ ਹਰਦਿਆਲ। ਔਰ ਅਖੀਰ ਜਿਹੜਾ ਸਾਰਾ ਰਿਸ਼ਤੇਦਾਰ ਕੁਟੁੰਬ ਕਬੀਲਾ ਸੱਦਿਆ ਸੀ, ਲੰਗਰ ਪਾਣੀ ਛਕਾ ਕੇ ਉਹਨਾਂ ਨੂੰ ਵਾਪਸ ਮੋੜਿਆ ਗਿਆ ਔਰ ਗੁਰੂ ਨਾਨਕ ਸਾਹਿਬ ਨੇ ਜੰਝੂ ਧਾਰਨ ਨਹੀਂ ਕੀਤਾ। ਸੋ ਗੁਰੂ ਸਵਾਰਿਓ, ਥੋੜ੍ਹੇ ਜਿਹੇ ਹੋਰ ਵੱਡੇ ਹੋਏ, ਉਹ ਉਪਰਾਮ ਰਹਿਣ ਲੱਗੇ। ਘਰ ਦੇ ਵਿੱਚ ਮਾਤਾ ਬੜਾ ਫਿਕਰ ਕਰਦੀ ਹੈ। ਮਾਤਾ ਤ੍ਰਿਪਤਾ ਨੂੰ ਮਨ ਦੇ ਵਿੱਚ ਬੜੀ ਵੱਡੀ ਗੱਲ ਆਉਂਦੀ ਹੈ ਕਿ ਸਾਡੇ ਪੁੱਤਰ ਨੂੰ ਪਤਾ ਨਹੀਂ ਕਿਹੜੀ ਬਿਮਾਰੀ ਲੱਗ ਗਈ ਹੈ, ਜਿਸ ਕਰਕੇ ਇਹ ਅੰਦਰ ਲੰਮਾ ਪਿਆ ਰਹਿੰਦਾ ਹੈ, ਨਾ ਕਿਸੇ ਨਾਲ ਗੱਲ ਕਰਦਾ, ਨਾ ਕਿਸੇ ਦੀ ਸੁਣਦਾ ਹੈ, ਨਾ ਕੋਈ ਗੱਲ ਕਰਦਾ ਹੈ। ਸੋ ਪਿਆਰਿਓ, ਜਿਸ ਵੇਲੇ ਇੱਕ ਵੈਦ ਨੂੰ ਮੰਗਾਇਆ ਗਿਆ, ਵੈਦ ਉਸਦੀ ਗੁਰੂ ਨਾਨਕ ਦੇਵ ਜੀ ਦੀ ਬਾਂਹ ਫੜ ਕੇ ਚੈੱਕ ਕਰਦਾ ਹੈ ਤਾਂ ਸਤਿਗੁਰੂ ਕਹਿੰਦੇ, ਛੱਡ ਦੇ ਵੈਦਾ ਬਾਂਹ ਮੇਰੀ। ਸਤਿਗੁਰੂ ਆਖ ਸੁਣਾਉਂਦੇ ਨੇ, ਤੇਰੀ ਸਮਝ ਦੇ ਅੰਦਰ ਸਾਡੇ ਰੋਗ ਨਾ ਆਉਂਦੇ ਨੇ, ਕਾਬੂ ਨਹੀਂ ਹੁਣ ਪੈਣਾ ਤੇਥੋਂ ਇਸ ਬਿਮਾਰੀ ਤੇ, ਮੈਨੂੰ ਆਉਂਦਾ ਤਰਸ ਹੈ ਦੁਨੀਆ ਇਸ ਦੁਖਿਆਰੀ ਤੇ। ਜਿਸ ਵੇਲੇ ਪਿਆਰਿਓ ਇਹ ਬਚਨ ਉਸ ਵੈਦ ਨੇ ਸੁਣੇ ਤਾਂ ਵੈਦ ਵੀ ਆਪਣੇ ਬਚਨਾਂ ਨੂੰ ਛੱਡ ਕੇ ਗੁਰੂ ਨਾਨਕ ਨੂੰ ਧੰਨ ਧੰਨ ਕਹਿਣ ਲੱਗਾ ਔਰ ਕਹਿਣ ਲੱਗਾ ਕਿ ਇਹਨਾਂ ਨੂੰ ਕੋਈ ਬਿਮਾਰੀ ਨਹੀਂ, ਇਹ ਅਕਾਲ ਪੁਰਖ ਵੱਲੋਂ ਭੇਜੇ ਹੋਏ ਨੇ ਔਰ ਇਹਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ। ਸੋ ਅਖੀਰ ਪਿਆਰਿਓ, ਮੰਜੇ 'ਤੇ ਪੈਣ ਕਾਰਨ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਪੁੱਤਰ ਨੂੰ ਕਿਸੇ ਕਿੱਤੇ ਵਿੱਚ ਲਾਇਆ ਜਾਵੇ, ਕਿਸੇ ਕੰਮਕਾਰ ਦੇ ਵਿੱਚ ਲਾਇਆ ਜਾਵੇ। ਸੋ ਗੁਰੂ ਨਾਨਕ ਦੇਵ ਜੀ ਨੂੰ ਅਤੇ ਮਰਦਾਨੇ ਨੂੰ, ਮਰਦਾਨਾ ਉਸ ਵੇਲੇ ਗੁਰੂ ਨਾਨਕ ਦੇਵ ਜੀ ਤੋਂ 10 ਸਾਲ ਵੱਡਾ ਸੀ। ਇੱਕ ਦਿਨ ਕੁਦਰਤੀ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਆਇਆ ਔਰ ਆਣ ਕੇ ਉਸਨੇ ਜਿਸ ਵੇਲੇ ਆਪਣੇ ਸਾਜ਼ ਵਜਾ ਕੇ ਮੰਗਣਾ ਸ਼ੁਰੂ ਕੀਤਾ ਤੇ ਪਿਆਰਿਓ, ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਉਸ ਦੀ ਆਵਾਜ਼ ਸੁਣੀ। ਆਵਾਜ਼ ਦੇ ਵਿੱਚ ਮਿਠਾਸ ਸੀ, ਆਵਾਜ਼ ਦੇ ਵਿੱਚ ਬੜੀ ਵਾਹਿਗੁਰੂ ਦੀ ਕਿਰਪਾ ਨਜ਼ਰ ਆਈ। ਤੇ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਚੱਲ ਤੂੰ ਸਾਡੇ ਨਾਲ, ਇੱਥੇ ਸਾਡੇ ਨਾਲ ਰਿਹਾ ਕਰ। ਤੇ ਫਿਰ ਗੁਰੂ ਨਾਨਕ ਦੇਵ ਜੀ ਦੇ ਨਾਲ ਸਹਿਜੇ ਸਹਿਜੇ ਮਰਦਾਨੇ ਨੇ ਵਿਚਰਨਾ ਸ਼ੁਰੂ ਕਰ ਦਿੱਤਾ। ਔਰ ਜਿਸ ਵੇਲੇ ਮਰਦਾਨਾ ਅਤੇ ਗੁਰੂ ਨਾਨਕ ਦੇਵ ਜੀ ਦੀ ਇੱਕ ਜੋਟੀ ਬਣ ਗਈ ਤਾਂ ਮਹਿਤਾ ਕਾਲੂ ਨੇ 20 ਰੁਪਈਏ ਦੇ ਕੇ ਇੱਕ ਸੌਦਾ ਕਰਨ ਵਾਸਤੇ, ਸੌਦਾ ਲਿਆਉਣ ਵਾਸਤੇ ਗੁਰੂ ਨਾਨਕ ਦੇਵ ਜੀ ਅਤੇ ਮਰਦਾਨੇ ਨੂੰ ਭੇਜਿਆ। ਚਲਦੇ ਚਲਦੇ ਪਿਆਰਿਓ ਇੱਕ ਜੰਗਲ ਬੀਆਬਾਨ ਦੇ ਵਿੱਚ ਦੀ ਲੰਘ ਰਹੇ ਨੇ। ਕੀ ਦੇਖਦੇ ਨੇ, ਅੱਗੇ ਸਾਧੂ ਬੈਠੇ ਹੋਏ ਨੇ ਔਰ ਸਾਧੂ ਜਿਹੜੇ ਨੇ ਉਹ ਆਪਣੀ ਤਪੱਸਿਆ ਕਰ ਰਹੇ ਨੇ, ਭੁੱਖ ਨਾਲ ਨਿਢਾਲ ਵੇਖੇ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਜੋ ਸੌਦਾ ਸੂਤ 20,000 ਰੁਪਏ ਦਾ ਖਰੀਦ ਕੇ ਲਿਆਂਦਾ ਸੀ, ਉਹ ਸੌਦਾ ਤਿਆਰ ਕਰਕੇ ਭੁੱਖੇ ਸਾਧੂਆਂ ਨੂੰ ਖਵਾਇਆ। ਖਵਾ ਕੇ ਆਪਣੇ ਮਨ ਦੀ ਤ੍ਰਿਸ਼ਨਾ ਨੂੰ ਪੂਰਾ ਕੀਤਾ। ਅਖੀਰ ਜਦੋਂ ਵਾਪਸ ਆਏ ਤੇ ਮਰਦਾਨਾ ਤੇ ਬਾਬਾ ਨਾਨਕ ਦੇਵ ਨਗਰ ਦੇ ਲਾਗੇ ਪਹੁੰਚੇ ਨੇ ਤੇ ਪਿਆਰਿਓ, ਉੱਥੇ ਆ ਕੇ ਉਹਨਾਂ ਨੇ ਹੁਣ ਸੋਚਿਆ ਕਿ ਕੀ ਕੀਤਾ ਜਾਵੇ, ਕਿਸ ਤਰੀਕੇ ਨਾਲ ਘਰ ਵਿੱਚ ਪ੍ਰਵੇਸ਼ ਕੀਤਾ ਜਾਵੇ, ਮਹਿਤਾ ਕਾਲੂ ਦੀਆਂ ਝਿੜਕਾਂ ਵੀ ਲੈਣੀਆਂ ਪੈਣੀਆਂ ਨੇ। ਸੋ ਉਸ ਵੇਲੇ ਗੁਰੂ ਨਾਨਕ ਦੇਵ ਜੀ ਇੱਕ ਛੱਪੜ ਦੇ ਕਿਨਾਰੇ ਇੱਕ ਰੁੱਖ ਦੇ ਥੱਲੇ ਬੈਠ ਗਏ। ਮਰਦਾਨੇ ਨੂੰ ਘਰ ਭੇਜਿਆ। ਮਰਦਾਨੇ ਨੇ ਸਾਰੀ ਗੱਲ ਦੱਸੀ। ਉਸ ਵੇਲੇ ਮਹਿਤਾ ਕਾਲੂ ਜੀ ਬੜੇ ਗੁੱਸੇ ਨਾਲ ਆਏ। ਉਹਦੇ ਪਿੱਛੇ ਪਿੱਛੇ ਬੇਬੇ ਨਾਨਕੀ ਆ ਰਹੀ ਹੈ, ਉਹਦੇ ਪਿੱਛੇ ਮਾਤਾ ਤ੍ਰਿਪਤਾ ਵੀ ਆ ਰਹੀ ਹੈ। ਔਰ ਛੱਪੜ ਦੇ ਕੰਢੇ 'ਤੇ ਆਣ ਕੇ ਜਿਸ ਵੇਲੇ ਗੁਰੂ ਨਾਨਕ ਦੇਵ ਨੂੰ ਮਹਿਤਾ ਕਾਲੂ ਜੀ ਨੇ ਤੱਕਿਆ, ਗੁੱਸੇ ਦੇ ਵਿੱਚ ਚਿਹਰਾ ਲਾਲ ਹੋ ਗਿਆ ਔਰ ਖਿੱਚ ਕੇ ਚਪੇੜ ਉਹਦੇ ਮੂੰਹ ਦੇ ਉੱਤੇ ਮਾਰੀ। ਤੇ ਪਿਆਰਿਓ, ਜਦੋਂ ਮੂੰਹ 'ਤੇ ਮਾਰੀ, ਉਸੇ ਤਰ੍ਹਾਂ ਉਂਗਲਾਂ ਜਿਹੜੀਆਂ ਸੀ ਮੂੰਹ 'ਤੇ ਛਪ ਗਈਆਂ। ਗੁਰੂ ਨਾਨਕ ਦੇਵ ਜੀ ਇੱਕ ਸ਼ਬਦ ਨਹੀਂ ਬੋਲੇ। ਬੇਬੇ ਨਾਨਕੀ ਨੇ ਮਹਿਤਾ ਕਾਲੂ ਪਿਤਾ ਦੀ ਬਾਂਹ ਪਕੜ ਲਈ, ਕਹਿਣ ਲੱਗੀ, ਪਿਤਾ ਜੀ, ਕਿਉਂ ਮਾਰ ਰਹੇ ਹੋ ਇਹ ਰੱਬ ਦੇ ਜੀ ਨੂੰ? ਇਹਨਾਂ ਨੇ ਕੀ ਕਸੂਰ ਕਰ ਦਿੱਤਾ? ਕਹਿਣ ਲੱਗੇ, ਕਸੂਰ ਨਹੀਂ ਕੀਤਾ, 20 ਰੁਪਈਏ ਦਿੱਤੇ ਸੌਦਾ ਕਰਨ ਵਾਸਤੇ, ਇਹ 20 ਰੁਪਈਏ ਰਸਤੇ ਦੇ ਵਿੱਚ ਭੁੱਖੇ ਸਾਧੂਆਂ ਨੂੰ ਖਵਾ ਕੇ ਆ ਗਿਆ। ਇਹ ਕਿਸ ਤਰੀਕੇ ਦੇ ਨਾਲ ਆਪਣਾ ਗੁਜ਼ਾਰਾ ਕਰੇਗਾ, ਕਿਸ ਤਰੀਕੇ ਦੇ ਨਾਲ ਆਪਣਾ ਨਿਰਵਾਹ ਕਰੇਗਾ, ਕਿਸ ਤਰੀਕੇ ਦੇ ਨਾਲ ਇਹ ਜ਼ਿੰਦਗੀ ਨੂੰ ਚਲਾਵੇਗਾ? ਮੈਂ ਤਾਂ ਵੇਖ ਕੇ ਹੈਰਾਨ ਹਾਂ, ਇਹ ਕੋਈ ਕੰਮ ਕਾਰ ਕਰਨ ਜੋਗਾ ਨਹੀਂ, ਕਿਸੇ ਕੰਮ ਦਾ ਨਹੀਂ, ਇਹ ਬਿਲਕੁਲ ਨਿਕੰਮਾ ਹੈ। ਇਸ ਵਾਸਤੇ ਇਹ ਬਹੁਤ ਗਲਤ ਕੰਮ ਕਰ ਰਿਹਾ ਹੈ। ਇੰਨੇ ਨੂੰ ਮਾਤਾ ਤ੍ਰਿਪਤਾ ਵੀ ਆ ਗਈ, ਗਲਵੱਕੜੀ ਵਿੱਚ ਲਿਆ ਬਾਬੇ ਨਾਨਕ ਨੂੰ, ਬੜਾ ਪਿਆਰ ਕੀਤਾ। ਕਹਿਣ ਲੱਗੀ, ਕੋਈ ਗੱਲ ਨਹੀਂ ਸਾਈਂ ਜੀ, ਸਹਿਜੇ ਸਹਿਜੇ ਸਾਰਾ ਕੁਝ ਸਿੱਖ ਲਏਗਾ, ਸਹਿਜੇ ਸਹਿਜੇ ਆਪਣੀ ਇਹ ਤਰੀਕੇ ਦੇ ਨਾਲ ਸਾਰਾ ਕੰਮ ਕਰ ਲਵੇਗਾ। ਸੋ ਸਾਰੀਆਂ ਗੱਲਾਂ ਸਮਝਾਉਂਦੇ ਹੋਏ ਫਿਰ ਮਹਿਤਾ ਕਾਲੂ ਜੀ ਨੂੰ ਵੀ ਠੰਡਾ ਕੀਤਾ ਔਰ ਬਾਬਾ ਨਾਨਕ ਜੀ ਘਰ ਆ ਗਏ। ਕਹਿਣ ਦਾ ਭਾਵ ਇਹ ਉਹਨਾਂ ਦੀ ਸ਼ੁਰੂਆਤ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਜੀਵਨ ਗੁਜ਼ਾਰਨਾ ਸੀ, ਘਰ ਤੋਂ ਹੀ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਸੀ। ਸੋ ਕਹਿਣ ਦਾ ਭਾਵ ਕਿ ਬਹੁਤ ਸਮਾਂ ਘਰ ਦੇ ਵਿੱਚ ਉਪਰਾਮਤਾ ਸਹਿਤ ਰਹੇ। ਉਪਰੰਤ ਸਹਿਜੇ ਸਹਿਜੇ ਘਰ ਦੇ ਵਿੱਚ ਸੋਚਿਆ ਗਿਆ ਕਿ ਹੋਵੇ ਨਾ ਤੇ ਇਹਨਾਂ ਦੀ ਸ਼ਾਦੀ ਕਰ ਦਿੱਤੀ ਜਾਵੇ। ਬੇਬੇ ਨਾਨਕੀ ਦਾ ਵਿਆਹ ਜਿਹੜਾ ਹੈ ਉਹ ਜੈ ਰਾਮ ਜੀ ਦੇ ਨਾਲ ਸੁਲਤਾਨਪੁਰ ਵਿਖੇ ਹੋ ਚੁੱਕਾ ਸੀ।
ਔਰ ਜਿਸ ਵੇਲੇ ਇਹਨਾਂ ਨੇ ਸੋਚਿਆ ਕਿ ਹੁਣ ਕੀ ਕੀਤਾ ਜਾ ਸਕਦਾ ਹੈ, ਇਹਨਾਂ ਨੇ ਫਿਰ ਸੋਚਿਆ ਕਿ ਇਹਨੂੰ ਬੇਬੇ ਨਾਨਕੀ ਜੀ ਦੇ ਕੋਲ ਭੇਜਿਆ ਜਾਵੇ, ਤਾਂ ਕਿ ਇਹ ਉੱਥੇ ਸ਼ਾਇਦ ਕੋਈ ਕੰਮਕਾਰ 'ਤੇ ਲੱਗ ਜਾਵੇ ਅਤੇ ਜਾ ਕੇ ਕਾਰੋਬਾਰ ਕਰ ਲਵੇ। ਸੋ ਗੁਰੂ ਨਾਨਕ ਦੇਵ ਜੀ ਨੂੰ ਉੱਥੇ ਭੇਜਿਆ ਗਿਆ ਔਰ ਬੇਬੇ ਨਾਨਕੀ ਜੀ ਆਪਣੇ ਕੋਲ ਲੈ ਗਈ। ਇੱਥੇ ਹੀ ਫਿਰ ਇਹਨਾਂ ਦਾ ਰਿਸ਼ਤਾ ਜਿਹੜਾ ਹੈ ਤੈਅ ਹੁੰਦਾ ਹੈ ਅਤੇ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਜਿਹੜੀ ਹੈ ਉਹ ਬਟਾਲਾ ਦੇ ਨਿਵਾਸੀ ਦੇ ਨਾਲ ਮਾਤਾ ਸੁਲੱਖਣੀ ਜੀ ਦੇ ਨਾਲ ਹੁੰਦੀ ਹੈ। ਅਤੇ ਗੁਰੂ ਨਾਨਕ ਦੇਵ ਜੀ ਕੁਝ ਸਮਾਂ ਇੱਥੇ ਠਹਿਰਦੇ ਨੇ। ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਦੇ ਉੱਤੇ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਇੱਥੇ ਹੀ ਮਲਸੀਆਂ ਤੋਂ ਇੱਕ ਸਿੱਖ ਜੋ ਕਿ ਆਪ ਜੀ ਲਈ ਰੋਜ਼ਾਨਾ ਦਾਤਣ ਲਿਆਉਂਦਾ ਹੈ ਔਰ ਸਤਿਗੁਰੂ ਦੇ ਇਸ਼ਨਾਨ ਪਾਣ ਕਰਦੇ ਸਮੇਂ ਕੱਪੜੇ ਉਹਨਾਂ ਦੇ ਫੜ ਕੇ ਕੰਢੇ 'ਤੇ ਬੈਠ ਕੇ ਉਹਨਾਂ ਦੀ ਉਡੀਕ ਕਰਦਾ ਹੈ। ਸਤਿਗੁਰੂ ਇਸ਼ਨਾਨ ਪਾਣ ਕਰਕੇ ਆਉਂਦੇ, ਉਸ ਤੋਂ ਬਾਅਦ ਸਿਮਰਨ ਕਰਦੇ, ਸਿਮਰਨ ਤੋਂ ਬਾਅਦ ਫਿਰ ਜੋ ਜੈ ਰਾਮ ਜੀ ਨੇ ਮੋਦੀ ਖਾਨੇ ਦੀ ਕਾਰ ਲੈ ਕੇ ਦਿੱਤੀ ਸੀ, ਉਹ ਕਰਦੇ। ਇਸ ਤਰ੍ਹਾਂ ਕਰਕੇ ਆਪਣਾ ਸਮਾਂ ਅੱਗੇ ਲੰਘਾਈ ਜਾਂਦੇ। ਸੋ ਗੁਰੂ ਸਵਾਰਿਓ, ਇਹ ਮਾਤਾ ਤ੍ਰਿਪਤਾ ਜੀ ਦੀ ਬਾਬਤ ਆਪ ਜੀ ਨਾਲ ਇਤਿਹਾਸ ਸੀ, ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਦੀ ਬਾਬਤ ਵੀ ਆਪ ਜੀ ਨਾਲ ਸਾਂਝ ਪਾਈ ਹੈ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਇਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ, ਤਾਂ ਕਿ ਅਸੀਂ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਸਾਂਝ ਪਾਉਂਦੇ ਰਹੀਏ ਔਰ ਇਸੇ ਤਰ੍ਹਾਂ ਹੀ ਇਤਿਹਾਸ ਆਪ ਜੀ ਨਾਲ ਸਾਂਝਾ ਕਰਦੇ ਰਹੀਏ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।